ਜਿਹੜੀਆਂ ਜਿਹੜੀਆਂ ਮਸ਼ੀਨਰੀਆਂ ਗੱਡੀਆਂ ਵਾਸਤੇ ਤੁਸੀਂ comment ਆਂ ਦੇ ਵਿੱਚ ਕਹਿੰਦੇ ਸੀਗੇ, ਉਹੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਤੇ ਅੱਗੇ ਆਪਾਂ ਤੁਹਾਡੇ comment ਵੀ ਸਾਰੇ ਪੜਾਂਗੇ, ਤੁਸੀਂ ਕੀ ਕਹਿੰਦੇ ਹੋ, ਤੁਹਾਡੇ ਨਾਮ ਆਪਾਂ ਲਵਾਂਗੇ। ਵੀਡੀਓ ਨੂੰ ਪੂਰੀ ਦੇਖਿਓ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਚੈਨਲ ਦਾ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਗੱਡੀ ਦੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ। ਆਲਟੋ ਐਲ ਐਕਸ ਆਈ ਦੋ ਹਜ਼ਾਰ ਚੌਦਾਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਗੱਡੀ ਖੜੀ ਹੈ ਮੋਗੇ ਏਰੀਆ 'ਚ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਚਿੱਟੇ ਰੰਗ ਦੀ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਦੀ ਕੰਡੀਸ਼ਨ ਅੰਦਰ ਤੋਂ ਲੈ ਕੇ ਬਾਹਰ ਤੱਕ ਬਹੁਤ ਵਧੀਆ ਪਈ ਹੈ। ਇੱਕ ਅੱਸੀ ਡਿਮਾਂਡ ਆ, ਲੈਸ ਹੋ ਜਾਊਗਾ ਰੇਟ। ਨੰਬਰ ਬਾਈ ਦਾ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਸੈਕਿੰਡ ਗੱਡੀ ਆਪਣੇ ਕੋਲੇ ਫਿਗੋ ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਇੱਕ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੀ ਕੰਡੀਸ਼ਨ ਵਧੀਆ, ਅੰਮ੍ਰਿਤਸਰ ਤੋਂ ਗੱਡੀ ਮਾਲਕ ਨੇ ਭੇਜੀ ਹੈ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਤੇ ਰਿਮੋਟ ਨਾਲ ਹੈ ਜੀ, ਸੈਂਟਰ ਲੋਕਿੰਗ ਹੈ, ਅੰਦਰ ਬਾਹਰੋਂ ਆਲ ਓਕੇ ਹੈ। ਗੱਡੀ ਮਾਲਕ ਨੇ ਬਹੁਤ ਸੰਭਾਲ ਕੇ ਰੱਖੀ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਫੋਟੋਆਂ 'ਚ ਤੁਸੀਂ ਦੇਖ ਰਹੇ ਹੋ ਜੀ, ਫੋਟੋਆਂ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੀਆਂ। ਇੱਕ ਲੱਖ ਰੁਪਈਆ ਕਿਹਾ, ਬਾਕੀ ਹੋ ਜਾਊਗਾ। ਨੰਬਰ ਬਾਈ ਦਾ ਸੱਤਰ ਅੱਠ ਸੌ ਪਚੱਤਰ ਤਰਤਾਲੀ ਪੰਜ ਸੌ ਪੰਤਾਲੀ। ਤੀਸਰੀ ਗੱਡੀ ਆਪਣੇ ਕੋਲੇ, ਗੱਡੀ ਤੁਸੀਂ ਦੇਖੋ ਜੀ, ਆਪਣੇ ਕੋਲੇ ਪਹੁੰਚੀ ਹੈ ਸੈਂਟਰੋ। ਗੱਡੀ ਸੀ ਐਨ ਜੀ ਔਨ ਪੇਪਰ ਹੈ ਜੀ, ਪੈਟਰੋਲ ਤੇ ਸੀ ਐਨ ਜੀ ਤੇ, ਦਸ ਮਾਡਲ ਹੈ, ਪਚਾਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ। ਗੋਲਡਨ ਕਲਰ 'ਚ ਹੈ, ਮਲੋਟ ਖੜੀ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਗੱਡੀ ਵਧੀਆ ਜੀ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਮਲੋਟ ਜਾ ਕੇ ਦੇਖ ਲਿਓ ਤੇ ਅੰਦਰ ਬਾਹਰੋਂ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ। ਨੰਬਰ ਬਾਈ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਨੰਬਰ ਚਾਰ ਤੇ ਆਪਣੇ ਕੋਲੇ ਬੁਲਟ ਕਲਾਸਿਕ ਪਹੁੰਚੇਗਾ, punjab ਨੰਬਰ ਹੈ, ਬਿਲਕੁਲ ਨਵਾਂ, ਸੋਹਣਾ ਸਾਫ ਸੁਥਰਾ, ਉੱਨੀ ਮਾਡਲ ਹੈ ਜੀ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਕਮੀ ਪੇਸ਼ੀ ਹੈ ਨਹੀਂ। ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣਾ ਕਿ ਮਰਜ਼ੀ ਚੈੱਕ ਕਰਨਾ, ਤੁਸੀਂ ਜਾ ਕੇ ਦੇਖ ਲਿਓ ਜੀ। ਇੱਕ ਪਚਾਸੀ ਚੋਂ ਮਾੜਾ ਮੋਟਾ ਮਾਲਕ ਘਾਟਾ ਵਾਧਾ ਵੀ ਕਰ ਦੇਣਗੇ। ਬਾਕੀ ਸਾਰਾ ਓਰੀਜਨਲ ਹੈ, ਕੋਈ ਟੁੱਟਿਆ ਭੱਜਿਆ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਮਾਲਕ ਦਾ ਨੰਬਰ ਪਚਾਨਵੇਂ ਇੱਕ ਸੌ ਉਨਾਸੀ ਤੇ ਤਰਤਾਲੀ ਜ਼ੀਰੋ ਅਠਾਈ। ਗੱਲਬਾਤ ਜਿਹੜੀ ਵੀ ਕਰ ਰਹੇ ਆ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ।
ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਰਹੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਤੁਹਾਨੂੰ ਮੈਂ ਹਰ ਵੀਡੀਓ 'ਚ ਹਰ ਰੋਜ਼ ਕਹਿਣਾ ਹੁੰਦਾ ਜੀ, ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਆਪਣਾ ਕਮਿਸ਼ਨ, ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਨਾਲ ਦੀ ਨਾਲ ਇੱਕ ਬੇਨਤੀ ਕਰੂੰਗਾ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜ ਦਿਓ ਵੇਚਣ ਵਾਸਤੇ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਹੁਣ ਆਪਾਂ ਐਕਸ ਯੂ ਵੀ ਪੰਜ ਸੌ ਡਬਲਿਊ ਅੱਠ ਗੱਡੀ ਦੀ ਗੱਲ ਕਰਾਂਗੇ ਜੀ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਸ ਗੱਡੀ ਦੀ ਡਿਮਾਂਡ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਚਲਾਉਣ 'ਚ ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਚਾਰ ਚਾਲੀ ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਹਾਡੇ ਸਾਹਮਣੇ ਹੈ ਜੀ। ਬਾਕੀ ਮੈਂ ਬੇਨਤੀ ਕਰਦਾ ਹੁੰਦਾ, ਜਦੋਂ ਤੁਸੀਂ ਫੋਟੋਆਂ ਖਿੱਚ ਕੇ ਭੇਜ ਦਿਓ, ਨਾਲ ਦੇ ਨਾਲ ਇੱਕ ਵੀਡੀਓ ਵੀ ਲਾਜ਼ਮੀ ਬਣਾ ਕੇ ਭੇਜਿਆ ਕਰੋ। ਬਾਕੀ ਜਿਹੜੀ ਆ ਗੱਡੀ ਆ, ਅੰਦਰੋਂ ਪੂਰੀ ਵਧੀਆ ਪਈ ਆ, ਸਾਰੇ ਫੰਕਸ਼ਨ ਫੰਕਸ਼ਨ ਸਾਰਾ ਕੁਝ ਵਰਕਿੰਗ 'ਚ ਹੈ, ਵਧੀਆ ਕੰਡੀਸ਼ਨ ਹੈ। ਨੰਬਰ ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਲੋਜੀ ਗੱਡੀ ਹੈ ਜੀ ਆਹ, ਤੇ ਅੱਠ ਸੀਟਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਰੇਟ ਬਹੁਤ ਘੱਟ ਹੈ, ਦੋ ਪੰਤਾਲੀ, ਲੈਸ ਹੋ ਜਾਊਗਾ। ਤੇ ਗੱਡੀ ਰਿਨੋਲਟ ਦੀ ਹੈ ਜੀ, ਜਿਨ੍ਹਾਂ ਦੀ ਡਸਟਰ ਗੱਡੀ ਹੈ ਉਹਨਾਂ ਦੀ ਆਹ ਗੱਡੀ ਹੈ ਜੀ। ਤੇ ਅਹਿਮਦਗੜ੍ਹ ਗੱਡੀ ਖੜੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪੈਸੇ ਮਿਲੂਗੀ। ਕੰਡੀਸ਼ਨ ਆਲ ਓਕੇ ਆ, ਗੱਡੀ ਪੂਰੀ ਵਧੀਆ, ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ। ਬਾਕੀ ਤੁਹਾਡੇ ਸਾਹਮਣੇ ਆ, ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ। ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਪਚਾਨਵੇਂ ਨੌ ਸੌ ਅਠਾਈ ਸਤਾਰਾਂ ਨੌ ਸੌ ਉਨੱਤੀ। ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਜੈਨ ਗੱਡੀ ਲੈ ਕੇ ਪਹੁੰਚੇ ਹਾਂ, punjab ਨੰਬਰ ਹੈ, ਦੋ ਹਜ਼ਾਰ ਪੂਰਾ ਮਾਡਲ ਹੈ, ਪਚਵੰਜਾ ਹਜ਼ਾਰ ਰੁਪਿਆ ਇਸ ਗੱਡੀ ਦੀ ਮੰਗ ਮਾਲਕ ਨੇ ਲਾ ਕੇ ਭੇਜੀ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸੋਹਣੀ ਗੱਡੀ ਆ, ਪੂਰੀ ਵਧੀਆ ਗੱਡੀ ਆ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਬਹੁਤ ਘੱਟ ਹੋ ਜਾਊਗਾ ਮੌਕੇ ਤੇ, ਮਾਲਕ ਨੇ ਕਿਹਾ ਹੈਗਾ। ਬਾਕੀ ਗੱਡੀ ਲਾਲ ਰੰਗ ਦੀ ਆ, ਅੰਦਰੋਂ ਵੀ ਪੂਰੀ ਵਧੀਆ, ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਗੱਲਬਾਤ ਪੂਰੀ ਆਪਾਂ ਕਰ ਲਈ ਤੇ ਨੰਬਰ ਰਹਿ ਗਿਆ ਉਹਨਾਂ ਦਾ, ਨੋਟ ਕਰ ਲਓ ਤੁਸੀਂ ਜਿਨ੍ਹਾਂ ਦੀ ਆਹ ਜੈਨ ਗੱਡੀ ਆ, ਸਤੱਤਰ ਇੱਕ ਸੌ ਛਿਆਨਵੇਂ ਇਕਾਹਠ ਤਿੰਨ ਸੌ ਪਚਾਸੀ। ਗੱਲਬਾਤ ਜਿਹੜੀ ਵੀ ਕਰਨੀ ਆ ਆਪੇ ਕਰ ਲਓ ਜੀ।
ਬਾਕੀ ਮਸ਼ੀਨਰੀਆਂ ਦੀ ਗੱਲਬਾਤ ਤਾਂ ਪੂਰੀ ਹੋ ਗਈ ਤੇ ਤੁਹਾਨੂੰ ਮੈਂ ਕਿਹਾ ਸੀਗਾ comment ਆਪਾਂ ਪੜਾਂਗੇ, ਸਾਰੇ comment ਤੁਹਾਨੂੰ ਮੈਂ ਦੱਸਦਾ। ਪਹਿਲਾ comment ਆਪਣੇ ਕੋਲੇ ਲਾਬੂ ਰਾਮ ਦਾ ਪਹੁੰਚਿਆ ਹੈ। ਇਹਨਾਂ ਨੇ ਕਿਹਾ, ਇਹ ਕਹਿੰਦੇ ਨੇ ਭਾਜੀ ਕੋਈ ਫਸਟ ਓਨਰ ਅਲਟੋ ਗੱਡੀ ਹੋਵੇ ਪੰਜਾਹ ਹਜ਼ਾਰ ਦੀ ਡਿਮਾਂਡ ਦੇ ਵਿੱਚ। ਪਹਿਲੇ ਨਾਮ ਅਲਟੋ ਗੱਡੀ ਪੰਜਾਹ ਹਜ਼ਾਰ ਦੇ ਡਿਮਾਂਡ ਦੇ ਵਿੱਚ ਆ ਮੁਸ਼ਕਿਲ ਹੈ ਜੀ, ਕਿਉਂਕਿ ਪਹਿਲੇ ਓਨਰ ਤਾਂ ਨਹੀਂ ਮਿਲਣੀ, ਕੋਈ ਦੂਜੇ ਤੀਜੇ ਓਨਰ ਸ਼ਾਇਦ ਮਿਲ ਜੇ। ਬਾਕੀ ਕਈ ਅਲਟੋ ਗੱਡੀਆਂ ਦੋ ਤਿੰਨ ਆਪਾਂ ਪਾਈਆਂ ਵੀ ਹੋਈਆਂ, ਉਹਨਾਂ ਨਾਲ ਤੁਸੀਂ ਗੱਲ ਕਰ ਲਓ ਤੇ ਤੁਸੀਂ ਪੁੱਛ ਲਓ ਕਿੰਨਵੇਂ ਨਾਮ ਹੈ। ਬਾਕੀ ਗੱਡੀਆਂ ਜਿਹੜੀਆਂ ਆਪਾਂ ਪਾਈਆਂ ਹੋਈਆਂ ਪੰਜਾਹ ਹਜ਼ਾਰ ਦੀ ਡਿਮਾਂਡ ਦੇ ਵਿੱਚ ਪਾਈਆਂ ਹੋਈਆਂ, ਪੰਜਾਹ ਹਜ਼ਾਰ ਚੋਂ ਲੈਸ ਬੈਸ ਉਹਨਾਂ ਗੱਡੀਆਂ ਦਾ ਰੇਟ ਹੋਊਗਾ। ਬਾਕੀ ਤੁਸੀਂ ਇੱਕ ਵਾਰੀ ਕਨਫਰਮ ਕਰ ਲਓ ਜੀ। ਤੇ ਦੂਜਾ comment ਆਪਣੇ ਕੋਲੇ ਹਰਪਾਲ ਸਿੰਘ ਦਾ ਪਹੁੰਚਿਆ ਜੀ। ਇਹਨਾਂ ਨੇ ਕਿਹਾ ਜਲਾਲਾਬਾਦ ਕੋਈ ਗੱਡੀ ਹੋਵੇ ਸੱਠ ਹਜ਼ਾਰ ਦੀ ਤਾਂ ਦੱਸਿਓ ਜ਼ਰੂਰ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਕਈ ਗੱਡੀਆਂ ਆਪਾਂ ਪਾਈਆਂ ਤਾਂ ਹੋਈਆਂ ਜੀ ਤੁਹਾਡੀ ਡਿਮਾਂਡ ਦੇ ਉੱਪਰ, ਤੇ ਤੁਸੀਂ ਚੈੱਕ ਕਰ ਲਓ ਕਿਹੜੇ ਏਰੀਆ 'ਚੋਂ ਹੈ, ਏਰੀਆ ਨਹੀਂ ਮੈਨੂੰ ਕਨਫਰਮ ਹੈਗਾ ਜੀ। ਅਗਲਾ comment ਆਪਣੇ ਕੋਲੇ ਮਨਦੀਪ ਸਿੰਘ ਕਹਿੰਦੇ ਨਾਈਸ, ਬਹੁਤ ਬਹੁਤ ਧੰਨਵਾਦ ਜੀ। ਤੇ ਅਗਲਾ comment ਆਪਣੇ ਕੋਲੇ ਪਹੁੰਚਿਆ ਜਿਹੜਾ ਆਪਣੇ ਕੋਲੇ ਸੋਹਣਾ ਬਾਲ ਕਹਿੰਦੇ ਨੇ, ਇਹਨਾਂ ਦਾ ਨਾਮ ਹੈ ਜੀ ਸੋਹਣਾ ਬਾਲ। ਤੇ ਇਹਨਾਂ ਨੇ ਕਿਹਾ ਹਾਂਜੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਬਾਈ ਜੀ। ਤੇ ਕਹਿੰਦੇ ਨੇ ਤੁਸੀਂ ਵੀਡੀਓ ਬਹੁਤ ਸੋਹਣੀਆਂ ਬਣਾਉਂਦੇ ਹੋ ਜੀ, ਤੁਹਾਡੀਆਂ ਵੀਡੀਓ ਸੋਹਣੀਆਂ ਹੁੰਦੀਆਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਤੁਸੀਂ comment ਕੀਤਾ ਜੀ, ਬਹੁਤ ਵਧੀਆ ਲੱਗਿਆ। ਬਾਕੀ ਆਪਾਂ ਹਰ ਰੋਜ਼ comment ਪੜ੍ਹਿਆ ਕਰਾਂਗੇ ਤੇ ਤੁਸੀਂ comment ਕਰਦੇ ਰਿਹਾ ਕਰੋ, ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੜੀ ਗੱਡੀ ਚਾਹੀਦੀ, ਕਿੰਨੇ ਰੇਟ ਚਾਹੀਦੀ ਆ। ਜੇ ਕਿਸੇ ਨੇ ਸੇਲ ਕਰਵਾਉਣੀ ਹੈ ਜੀ, ਕਿਸੇ ਨੇ ਕੋਈ ਆਪਦੀ ਕੋਠੀ ਘਰ ਮਕਾਨ ਕੁਛ ਵੀ ਵੇਚਣਾ ਹੈ, ਆਪਣੇ ਨੰਬਰ ਚੈਨਲ ਦਾ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਚੱਲਦਾ ਰਹਿੰਦਾ ਉੱਪਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲੇ ਭੇਜ ਦਿਓ ਜੀ। ਬਾਕੀ ਅੱਜ ਲਈ ਬਸ ਇੰਨੇ comment ਹੀ ਜੀ, ਜਲਦੀ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਨਾਲ ਤੇ ਹੋਰ ਬਹੁਤ ਸਾਰੇ comment ਤੇ ਮਸ਼ੀਨਰੀ ਆਪਾਂ ਲੈ ਕੇ ਪਹੁੰਚਦੇ ਹਾਂ। ਇੰਨੇ ਤੁਸੀਂ ਆਹ ਵੀਡੀਓ ਦੇਖੋ, ਸ਼ੇਅਰ ਕਰੋ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ।